ਜਿਹੜੇ ਅੱਜ ਮੇਰੇ ਭਰਾ ਬਣੇ ਫਿਰਦੇ ਸੀ ਨਾ, ਇਹਨਾਂ ਨੇ ਲਹਿੰਗੇ ਤੱਕ ਕਰਵਾ ਕੇ ਮੇਰੇ ਕੈਨਸਲ ਕਰਾਤੇ ਸੀਗੇ ਐਟ ਅ ਟਾਈਮ ਸਾਰਾ ਕੁਝ ਦੁਬਾਰਾ ਹਨਾ। ਵੀ ਹੁਣ ਉਹਨਾਂ ਨੇ ਜਾਗੋ ਵਾਲਾ ਵਲੌਗ ਪਾਇਆ ਸੀ, ਉਦੋਂ ਫੋਨ ਆਇਆ ਸੀ ਨਾ ਮਾਸੜ ਮੇਰੇ ਦਾ।
ਵੀ ਬੰਦੇ ਦੀਆਂ ਨਾ ਕੁਝ ਆਦਤਾਂ ਹੁੰਦੀਆਂ ਗੀਆਂ ਵੀ ਜਿਹੜੀਆਂ ਉਹ ਨਹੀਂ ਸੁਧਾਰ ਸਕਦੀ। ਅਸੀਂ ਉਹਨੂੰ ਕਹਿ ਵੀ ਰਹੇ ਹਾਂ ਵੀ ਤੁਸੀਂ ਆਹ ਚੀਜ਼ ਨਾ ਕਰੋ, ਨਾ ਕਰੋ, ਉਹ
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਦਿਨ ਹੀ Meku Dhillon ਤੇ ਅਨਮੋਲ ਦਾ ਵਿਆਹ ਹੋ ਕੇ ਹਟਿਆਗਾ। ਪਹਿਲਾਂ ਤਾਂ ਮੈਕੂ ਤੇ ਅਨਮੋਲ ਨੂੰ ਵਿਆਹ ਦੀਆਂ ਮੁਬਾਰਕਾਂ ਜ਼ਰੂਰ ਦਿਓ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ Meku Dhillon ਦੇ ਨਾਲ ਇੱਕ ਕਪਲ ਹੁੰਦਾ ਗੁਰਜੱਸ ਬਲੌਗ, ਜੋ ਬਲੌਗਿੰਗ ਕਰਦੇ ਨੇ। ਸੋ ਉਹਨਾਂ ਨੂੰ ਲੈ ਕੇ ਵੀ ਇਹਨਾਂ ਦੀਆਂ ਵੀਡੀਓਜ਼ ਨੀਚੇ ਕਮੈਂਟ ਕੀਤੇ ਜਾ ਰਹੇ ਸੀ ਕਿ Meku Dhillon ਨੇ ਉਹਨਾਂ ਨੂੰ ਮੂੰਹ ਨਹੀਂ ਲਾਇਆ, ਉਹਨਾਂ ਨੂੰ ਇਗਨੋਰ ਕਰਦੀ ਰਹੀ ਹੈ Meku Dhillon ਤੇ ਨਾ ਹੀ ਗੁਰਜੱਸ ਹੋਰਾਂ ਨੇ ਕੋਈ ਖਾਸ Meku Dhillon ਦੇ ਨਾਲ ਸਟੋਰੀਆਂ ਸ਼ੇਅਰ ਕੀਤੀਆਂ ਨੇ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇਣ ਵਾਸਤੇ Meku Dhillon ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆਈ ਸੀ ਆਪਣੇ ਹਸਬੈਂਡ ਦੇ ਨਾਲ, ਜਿੱਥੇ ਕਿ ਆ ਕੇ Meku Dhillon ਨੇ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਨੇ ਕਿ ਅਸੀਂ ਕਿਹਾ ਸੀਗਾ ਕਿ ਸਾਡੇ ਜਾਗੋ ਦੇ ਬਲੌਗ ਜਾਂ ਸਾਡੇ ਵਿਆਹ ਦੇ ਬਲੌਗ ਨਾ ਅਪਲੋਡ ਕਰਿਓ, ਕਿਉਂਕਿ ਉਸ ਦੇ ਵਿੱਚ ਸਾਡੀ ਫੈਮਿਲੀ ਸੀ, ਅਸੀਂ ਆਪਣੀ ਫੈਮਿਲੀ ਨੂੰ ਕੈਮਰੇ ਦੇ ਵਿੱਚ ਨਹੀਂ ਸੀ ਰਿਕਾਰਡ ਕਰਵਾਉਣਾ ਚਾਹੁੰਦੇ ਤੇ ਨਾ ਹੀ ਸਾਡੀ ਫੈਮਿਲੀ ਕੈਮਰੇ ਦੇ ਵਿੱਚ ਆਉਣੀ ਚਾਹੁੰਦੀ ਸੀ, ਨਾ ਹੀ ਕਿਸੇ ਬਲੌਗ ਦੇ ਵਿੱਚ ਆਉਣਾ ਚਾਹੁੰਦੀ ਸੀ, ਪਰ ਇਹਨਾਂ ਨੇ ਬਲੌਗ ਦੇ ਵਿੱਚ ਲਿਆ ਕੇ ਬਹੁਤ ਗਲਤ ਕੀਤਾ ਸੀ। ਤੇ Meku Dhillon ਨੇ ਇੱਥੇ ਇਹ ਵੀ ਕਿਹਾ ਕਿ ਇਹਨਾਂ ਨੇ ਜਦੋਂ ਜਾਗੋ ਦਾ ਬਲੌਗ ਅਪਲੋਡ ਕੀਤਾ ਤਾਂ ਸਾਡੇ ਰਿਸ਼ਤੇਦਾਰਾਂ ਨੇ ਮੈਨੂੰ ਫੋਨ ਕੀਤੇ ਕਿ ਇਹਨਾਂ ਨੇ ਬਲੌਗ ਪਾ ਦਿੱਤਾ, ਆਪਾਂ ਨੇ ਇਹਨਾਂ ਨੂੰ ਰੋਕਿਆ ਸੀਗਾ ਤੇ ਜਿਸ ਤੋਂ ਬਾਅਦ ਸਾਡੇ ਆਪਸ ਵਿੱਚ ਤੂੰ ਤੂੰ ਮੈਂ ਹੋ ਗਈ ਕਿ ਤੁਸੀਂ ਬਲੌਗ ਨਹੀਂ ਸੀ ਪਾਉਣਾ ਚਾਹੀਦਾ। ਸੋ ਬਾਕੀ Meku Dhillon ਨੇ ਤਾਂ ਇੱਥੇ ਇਹੀ ਕਿਹਾ ਕਿ ਅਸੀਂ ਇਹਨਾਂ ਗੱਲਾਂ ਕਰਕੇ ਹੀ ਨਾਰਾਜ਼ ਹੋਏ ਹਾਂ ਇੱਕ ਦੂਜੇ ਤੋਂ। ਤੇ ਬਾਕੀ Meku Dhillon ਕੀ ਬੋਲੀ ਆ ਲਾਈਵ ਹੋ ਕੇ, ਅੱਗੇ ਆਪਾਂ ਤੁਹਾਡੇ ਨਾਲ ਉਹ ਲਾਈਵ ਐਡ ਕਰਨ ਲੱਗਿਆ। ਬਾਕੀ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ ਕਿ ਤੁਹਾਨੂੰ ਇੱਥੇ ਕੌਣ ਸਹੀ ਤੇ ਕੌਣ ਗਲਤ ਲੱਗਦਾ, ਕਿ ਇੱਥੇ Meku Dhillon ਸਹੀ ਹੈ ਜਾਂ ਗੁਰਜੱਸ ਬਲੌਗ ਕਪਲ ਸਹੀ ਹੈਗਾ। ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਬਾਕੀ ਅੱਗੇ ਵੀਡੀਓ ਜ਼ਰੂਰ ਦੇਖਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।
ਤੇ ਜਿੱਦਣ ਉਹਨਾਂ ਨੇ ਜਾਗੋ ਵਾਲਾ ਵਲੌਗ ਪਾਇਆ ਸੀ, ਉਦੋਂ ਫੋਨ ਆਇਆ ਸੀ ਨਾ ਮਾਸੜ ਮੇਰੇ ਦਾ। ਉਹਨਾਂ ਮੈਂ ਪਹਿਲੀ ਗੱਲ ਮੈਂ ਨਾ ਕੁਝ ਲਾਈਵ ਹੋ ਕੇ ਕਹਿਣਾ ਹੀ ਨਹੀਂ ਸੀਗਾ, ਪਰ ਜਦੋਂ ਆਪਾਂ ਬੰਦੇ ਨੂੰ ਤੁਹਾਨੂੰ ਜਦੋਂ ਆਪਾਂ ਬੰਦੇ ਨੂੰ ਹਟਾਈ ਜਾਣਾ ਹਟਾਈ ਜਾਣਾ, ਬੰਦੇ ਨੇ ਨਾ ਹਟਣਾ।
ਆਹ ਦੇ ਉਹੀ ਆ, ਆਪਣੇ ਮਿੱਤਰ ਪਿਆਰੇ ਵਾਧੂ ਆ।
ਵੀ ਜਦੋਂ ਹਨਾ ਵੀਰੇ ਨੇ ਵਲੌਗ ਪਾਇਆ, ਮੈਂ ਨਾ ਇੰਨੀਆਂ ਰਿਕੁਐਸਟਾਂ ਕੀਤੀਆਂ, ਮੇਰੇ ਮੈਸੇਜ ਹੀ ਸੀਨ ਕਰਕੇ ਛੱਡਤੇ। ਮੈਂ ਕਿਹਾ ਵੀਰੇ ਵੀ ਨਾ ਪਾਓ, ਵੀ ਤੁਸੀਂ ਇਹ ਦੇਖੋ ਮੇਰੇ ਮਾਸੜ ਜੀ ਨੇ ਉਦੋਂ ਰਾਤ ਨੌ ਵਜੇ ਫੋਨ ਕੀਤਾ ਮੇਰੇ ਬ੍ਰਦਰ ਇਨ ਲੋ ਨੂੰ। ਚਲੋ ਹਨਾ ਸਾਡੀ ਮੈਰਿਜ ਲਾਈਫ ਹੈ, ਸਾਨੂੰ ਅਸੀਂ ਬੈਠੇ ਸੀਗੇ ਫੈਮਿਲੀ 'ਚ ਜਾਂ ਜਿੱਦਾਂ ਵੀ, ਉਹਨਾਂ ਨੂੰ ਫੋਨ ਕੀਤਾ ਵੀ ਮੈਕੂ ਨਾਲ ਗੱਲ ਕਰਾ ਦਿਓ, ਉਹਨੇ ਫਿਰ ਵਲੌਗ ਪਾਤਾ ਵੀ ਸਾਨੂੰ ਇਹ ਕੰਮ ਨਹੀਂ ਪਸੰਦ, ਕਿਉਂਕਿ ਉਹਦੇ ਵਿੱਚ ਮੇਰੇ ਮਾਸੀ ਸੀਗੇ ਹਨਾ ਜਾਂ ਜਿਵੇਂ ਵੀ ਉਹ ਉਹ ਨਹੀਂ ਆਉਣਾ ਚਾਹੁੰਦੇ।
ਉਹ ਯਾਰ ਕਈ ਬੰਦੇ ਹੁੰਦੇ ਆ ਅੰਡਰਗਰਾਉਂਡ ਇਹਦੀਆਂ ਨਾ ਕੁਝ ਆਦਤਾਂ ਹੁੰਦੀਆਂ ਗੀਆਂ ਵੀ ਜਿਹੜੀਆਂ ਉਹ ਨਹੀਂ ਸੁਧਾਰ ਸਕਦੀ। ਅਸੀਂ ਉਹਨੂੰ ਕਹਿ ਵੀ ਰਹੇ ਹਾਂ ਵੀ ਤੁਸੀਂ ਆਹ ਚੀਜ਼ ਨਾ ਕਰੋ, ਨਾ ਕਰੋ, ਉਹ ਚੀਜ਼ ਫੇਰ ਕਰੀ ਜਾਂਦੇ ਆ। ਫਿਰ ਹੁਣ ਵੀ ਭਾਈ ਜਦੋਂ ਜਿਹੜੀ ਚੀਜ਼ ਚੀਜ਼ ਨੂੰ ਸਾਡੇ ਰੋਕਣ ਦੇ ਬਾਵਜੂਦ ਵੀ ਪਾਈ ਜਾਂਦੇ ਹੋ ਭਾਈ, ਫਿਰ ਹੁਣ ਸਾਡੇ ਅਸੀਂ ਵੀ ਆਪਦਾ ਦੇਖਣਾ ਨਾ ਵੀ ਆਪਾਂ ਜੇ ਨਵੀਂ ਸਾਡੀ ਰਿਸ਼ਤੇਦਾਰੀ ਬਣੀ ਆ, ਕੱਲ੍ਹ ਨੂੰ ਸਾਡੇ 'ਚ ਵਿਗਾੜ ਪਈ ਜਾਂਦਾ ਗਾ, ਇਹਨਾਂ ਦੀਆਂ ਰਿਸ਼ਤੇਦਾਰੀਆਂ 'ਚ ਵਿਗਾੜ ਪਈ ਜਾਂਦਾ, ਕੋਈ ਚੰਗੀਆਂ ਗੱਲਾਂ ਥੋੜ੍ਹੀ ਆ। ਤੁਸੀਂ ਆਪਦੇ ਫਾਇਦੇ ਨੂੰ ਲੈ ਕੇ ਗਾਂਹ ਸਾਡੀਆਂ ਫੈਮਲੀਆਂ 'ਚ ਵਿਗਾੜ ਪਵਾਈ ਜਾਂਦੇ ਹੋ, ਇਹ ਵੀ ਨਹੀਂ ਨਾ ਚੰਗਾ ਹੈਗਾ ਗਾ। ਸਿਰਫ ਐਂ ਵੀ ਸਾਨੂੰ ਅਸੀਂ ਬਲੌਗ ਪਾ ਕੇ ਵੀ ਚਾਰ ਸਾਨੂੰ ਰੁਪਈਏ ਆ ਜਾਣਗੇ, ਸਿੱਲੜ ਆ ਜਾਣਗੇ, ਇਹ ਵੀ ਨਹੀਂ ਨਾ। ਅਗਲੇ ਦੀ ਵੀ ਦੇਖੋ ਨਾ ਵੀ ਅਗਲੇ ਦੇ ਰਿਸ਼ਤੇ ਨਵੇਂ ਰਿਸ਼ਤੇ ਜੁੜਨ ਲੱਗੇ ਹੈਗੇ, ਮੈਂ ਕਾਹਤੋਂ ਨਹੀਂ ਬਣਾਉਂਦਾ ਬਈ।
ਵਲੌਗ ਬਲੂਗ ਆਪਾਂ ਕਿਉਂ ਨਹੀਂ ਪਾਉਂਦੇਗੇ ਵੀ ਐਵੇਂ ਯਾਰ ਹਰ ਇੱਕ ਚੀਜ਼ ਚੰਗੀ ਨਹੀਂ ਲੱਗਦੀ ਹੁੰਦੀ ਗੀ ਵੀ ਯਾਰ ਆਹ ਵੀ ਦਿਖਾ ਦਿਓ, ਉਹ ਵੀ ਦਿਖਾ ਦਿਓ, ਹਰੇਕ ਨੂੰ ਆਪਦੇ ਘਰ ਦਾ ਭੇਤ ਦਿਓ ਯਾਰ। ਇਹ ਚੀਜ਼ਾਂ ਆਪਾਂ ਤਾਂ ਬਈ ਚੰਗੀਆਂ ਸਮਝਦੇ ਨਹੀਂ ਹੈਗੇ ਗੇ। ਉਹੀ ਗੱਲ ਜਦੋਂ ਆਪਾਂ ਬੰਦੇ ਨੂੰ ਰੋਕੀਏ, ਅਸੀਂ ਭਾਈ ਰੋਕਿਆ ਸੀਗਾ ਵੀ ਐਂ ਕਰਕੇ ਵੀ ਨਾ ਪਾਓ ਯਾਰ, ਨਾ ਪਾਓ, ਹੁਣ ਫਿਰ ਵੀ ਪਾਈ ਜਾਣਾ। ਇਹ ਗੱਲਾਂ ਚੰਗੀਆਂ ਥੋੜੀ ਆ ਵੀ ਜਦੋਂ ਪਰ- ਉਹ ਪਰਿਵਾਰ ਹੀ ਨਹੀਂ ਕੁਝ ਜਿਨ੍ਹਾਂ ਦੀ ਤੁਸੀਂ ਵੀਡੀਓ ਬਣਾ ਰਹੇ ਹੋ, ਉਹ ਫਿਰ ਇਹ ਗੱਲਾਂ ਤਾਂ ਫਿਰ ਭਾਈ ਦੇਣੀਆਂ ਪੈਂਦੀਆਂ ਨਾ ਬਾਅਦ ਚ।
ਜੇ ਤੁਸੀਂ ਹਨਾ ਕਮੈਂਟਾਂ 'ਚ ਮੈਂ ਇੱਕ ਦੋ ਕਮੈਂਟ ਪੜ੍ਹੇ ਵੀ ਉਹਨਾਂ ਨੇ ਤੁਹਾਡਾ ਬਹੁਤ ਕੀਤਾ, ਤੁਸੀਂ ਐਵੇਂ ਕੀਤਾ, ਐਵੇਂ ਕੀਤਾ, ਠੀਕ ਆ। ਕਈਆਂ ਨੇ ਇਹ ਵੀ ਗੱਲ ਬਹੁਤ ਕਹੀ ਹੈ ਵੀ ਤੁਸੀਂ ਉਹਨਾਂ ਤੋਂ ਦੂਰ ਹੋ ਗਏ, ਹੁਣ ਤੁਹਾਡੀ ਲਾਈਫ ਵਧੀਆ ਹੋ ਜਾਏਗੀ। ਨਹੀਂ ਤਾਂ ਮੈਨੂੰ ਇੱਕ ਕਮੈਂਟ ਆਇਆ, ਕਹਿੰਦੇ ਕਿ ਜੇ ਤੁਸੀਂ ਉਹਨਾਂ ਨਾਲ ਐਵੇਂ ਜੁੜੇ ਰਹਿੰਦੇ ਨਾ, ਤੁਸੀਂ ਆਪਸ 'ਚ ਦੂਰ ਹੋ ਜਾਣਾ ਸੀ ਇੱਕ ਦੂਜੇ ਨੇ।
ਹੋ ਜਾ, ਮੈਂ ਆਪ ਕਹਿਣਾ ਆਪ ਜਦੋਂ ਬੰਦੇ ਨੇ ਗਾਈਡ ਹੀ ਗਲਤ ਕਰੀ ਜਾਣਾ, ਬੰਦੇ ਨੇ ਗਾਈਡ ਹੀ ਅੱਗੇ ਤੁਸੀਂ ਜੀ ਐਂ ਕਰਿਓ ਵੀ ਬੰਦਾ ਆਪਦਾ ਘਰ ਦੇਖ ਕੇ ਚੱਲੇ ਬਈ, ਆਪਾਂ ਤਾਂ ਕਹਿੰਦੇ ਹੈਗੇ ਰਿਆਂ ਵੀ ਗਲਤ ਦੇਣੀ ਆ, ਉਂਗਲਾਂ ਲਾਈ ਜਾਣੀਆਂ ਯਾਰ।
ਤੇ ਤੁਸੀਂ ਇਹ ਦੇਖੋ ਵੀ ਹਾਂ ਕੁਝ ਛੱਡੋ, ਕੋਈ ਨਾ, ਬਸ ਆਪਾਂ ਤਾਂ ਇਹ ਗੱਲ ਕਹਿੰਦੇ ਆ ਕਿ ਤਾੜੀ ਨਾ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਠੀਕ ਆ। ਦੋ।